ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਦਿੱਲੀ ਦਾ ਰੁਖ ਕੀਤਾ ਗਿਆ। ਹਾਲਾਂਕਿ ਕਿਸਾਨਾਂ ਅਤੇ ਸਿੱਖ ਆਗੂਆਂ ਨੂੰ ਬਾਰਡਰ ਤੇ ਰੋਕਿਆ ਗਿਆ। ਦੱਸਦੀਏ ਕਿ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਦਿੱਲੀ ਵੱਲ ਕੂਚ ਕੀਤਾ ਗਿਆ। ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲਗਾਤਾਰ ਕੌਮੀ ਇਨਸਾਫ ਮੋਰਚਾ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਹੈ। ਉਸੇ ਤਹਿਤ ਦੱਸ ਦਈਏ ਕਿ ਅੱਜ ਇਹਨਾਂ ਦੇ ਵੱਲੋਂ ਦਿੱਲੀ ਕੂਚ ਕੀਤਾ ਗਿਆ। ਪੀਐਮ ਹਾਊਸ ਦੇ ਵਿੱਚ ਮੰਗ ਪੱਤਰ ਦੇਣ ਦੇ ਸੱਦੇ ਤੇ ਸਮਰਥਨ ਦੇ ਚੱਲਦਿਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਸੂਬਾ ਜਨਰਲ ਸਕੱਤਰ ਤੇ ਹੋਰ ਕਈ ਕਿਸਾਨ ਆਗੂ ਮੌਜੂਦ ਹੋਏ, ਜਿਨ੍ਹਾਂ ਦੇ ਵਿੱਚ ਸ਼ੰਭੂ ਬਾਰਡਰ ਤੇ ਪਹੁੰਚ ਕੇ ਉਹਨਾਂ ਨੇ ਹਿੱਸਾ ਲਿਆ। ਇਸ ਮੌਕੇ ਕਿਸਾਨ ਆਗੂਆਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ, ਜਿਸ ਦੇ ਵਿੱਚ ਬਾਬਾ ਰਾਜਾ ਰਾਜ ਸਿੰਘ ਖਾਲਸਾ ਤੇ ਹੋਰ ਕਈ ਕਿਸਾਨ ਆਗੂ ਮੌਜੂਦ ਨਜ਼ਰ ਆਏ। ਦੱਸਦੀਏ ਕਿ ਬੀਤੇ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਮੰਗ ਪੱਤਰ ਵੀ ਸੌਂਪਿਆ ਗਿਆ ਹੈ। ਕਿਸਾਨਾਂ ਨੇ ਕੀ ਕੁਝ ਕਿਹਾ ਹੈ, ਕਿਉਂਕਿ ਕਿਸਾਨਾਂ ਨੂੰ ਇੱਕ ਵਾਰ ਫਿਰ ਤੋਂ ਦਿੱਲੀ ਸ਼ੰਭੂ ਬਾਰਡਰ ਤੇ ਰੋਕਿਆ ਗਿਆ ਹੈ, ਮੌਕੇ ਤੇ ਬੈਰੀਗੇਟਿੰਗ ਵੀ ਕੀਤੀ ਗਈ ਹੈ। ਕੀ ਕੁਝ ਕਿਸਾਨਾਂ ਨੇ ਅਤੇ ਸਿੱਖ ਜਥੇਬੰਦੀਆਂ ਨੇ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਆਪਣਾ ਇਨਸਾਫ ਮਾਰਚ ਸੀਗਾ ਜਿਹੜਾ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਸੀਗਾ, ਤੇ ਇਸ ਦੇ ਵਿੱਚ ਬਾਕੀ ਜਿਹੜੀਆਂ ਸਾਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ, ਹੋਰ ਜਮਹੂਰੀ ਹੱਕਾਂ ਦੀਆਂ ਜਥੇਬੰਦੀਆਂ, ਉਹ ਸ਼ਾਮਲ ਸੀਗਾ। ਇਹਦਾ ਜਿਹੜਾ ਇਹ ਅੱਜ ਮਾਰਚ ਰੱਖਿਆ ਸੀਗਾ ਦਿੱਲੀ ਅੱਜ ਪਹੁੰਚਣ ਦਾ ਸ਼ਾਮ ਤੱਕ, ਤੇ ਕੱਲ ਨੂੰ ਉੱਥੇ ਗੁਰਦੁਆਰਾ ਬੰਗਲਾ ਸਾਹਿਬ ਤੋਂ ਤੁਰ ਕੇ ਗਾਹਾਂ ਸੰਸਦ ਭਵਨ ਹੈ, ਜੰਤਰ ਮੰਤਰ ਜਿਹੜੇ ਤੱਕ ਹੈ, ਉੱਥੋਂ ਤੱਕ ਮਾਰਚ ਕਰਨ ਦਾ ਸੀਗਾ। ਉਸ ਤੋਂ ਬਾਅਦ ਜਿਹੜਾ ਸੀਗਾ ਇਹ ਮੰਗ ਪੱਤਰ ਦੇਣ ਦਾ ਸੀਗਾ ਪ੍ਰਧਾਨ ਮੰਤਰੀ ਨਿਵਾਸ ਤੇ ਪਹੁੰਚ ਕੇ। ਇਹਦਾ ਜਿਹੜਾ ਮਕਸਦ ਸੀਗਾ ਮੁੱਖ, ਪਹਿਲੀ ਗੱਲ ਤਾਂ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਨੌਵੇਂ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਆ ਰਿਹਾ ਆ ਚੌਵੀ ਤਰੀਕ ਨੂੰ, ਉਹਦਾ ਪੂਰਾ ਸਮਝ ਲਾ ਸਮਾਪਤੀ ਹੈ, ਉਹਨਾਂ ਨੂੰ ਸਮਰਪਿਤ ਹੈ। ਇਹਦੀਆਂ ਮੰਗਾਂ ਇਹ ਸੀਗੀਆਂ ਵੀ ਉਹਨਾਂ ਨੇ ਜਿਹੜੀ ਸ਼ਹਾਦਤ ਦਿੱਤੀ ਹੈ ਦਿੱਲੀ ਚਾਂਦਨੀ ਚੌਂਕ ਦੇ ਵਿੱਚ, ਉਹ ਕਿਸੇ ਐ ਨਹੀਂ ਸਮਝ ਲਓ ਵੀ ਉਹ ਹਿੰਦੂਆਂ ਹਿੰਦੂ ਦੀ ਖਾਤਰ ਦਿੱਤੀ ਹੈ, ਕਿਸੇ ਦੀ ਖਾਤਰ। ਉਹ ਜਿਹੜਾ ਵੀ ਹਰ ਇੱਕ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਕੋਈ ਕਿਸੇ ਵਿਚਾਰ ਨੂੰ ਮੰਨੇ, ਕਿਸੇ ਧਰਮ ਨੂੰ ਮੰਨੇ, ਭਾਵੇਂ ਉਹ ਵੇਖੋ ਜਿਹੜਾ ਉਦੋਂ ਮੁਗਲ ਹਕੂਮਤ ਸੀਗੇ, ਔਰੰਗਜ਼ੇਬ ਰਾਜਾ ਸੀਗਾ, ਉਹ ਉਹਨਾਂ ਦਾ ਜਰਬ ਜਬਰੀ ਧਰਮ ਤਬਦੀਲ ਕਰ ਰਿਹਾ ਸੀਗਾ, ਉਹਨਾਂ ਦੇ ਜਿਹੜੇ ਹੈ ਜਨੇਊ ਜੰਜੂ ਕਹਿ ਦਿੰਦੇ ਆ ਜਨ, ਉਹ ਲਹਾ ਕੇ। ਪਰ ਉਹ ਭਾਵੇਂ ਜਦੋਂ ਖੁਦ ਵੀ ਭਾਵੇਂ ਜਿਹੜੇ ਸਿੱਖ ਗੁਰੂ ਨਾਨਕ ਦੇਵ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕਰ ਆਪਣਾ ਜੰਜੂ ਨੂੰ ਕੋਈ ਆਪਣਾ ਧਰਮ ਨਹੀਂ ਮੰਨਦੇ ਜੰਜ ਪਾਉਣ, ਉਹ ਕਹਿੰਦੇ ਸੀਗੇ ਅਸਲੀ ਗੁਣਾਂ ਦਾ ਸਿੱਖੀ ਗੁਣਾਂ ਨਾਲ ਹੈ, ਧਾਗਿਆਂ ਨਾਲ ਨਹੀਂ। ਪਰ ਉਹਨਾਂ ਨੇ ਜਦੋਂ ਜਬਰੀ ਲਹਾਇਆ ਜਾਏ, ਕਹਿ ਲਓ ਵੀ ਉਹਨਾਂ ਦੀ ਜਬਰੀ ਧਰਮ ਤਬਦੀਲੀ ਕੀਤੀ ਕਸ਼ਮੀਰ ਦੇ ਹਿੰਦੂਆਂ ਦੀ, ਪੰਡਤਾਂ ਦੀ, ਤਾਂ ਉਹਨਾਂ ਨੇ ਮੂਹਰੇ ਹੋ ਕੇ ਕਿਹਾ ਵੀ ਅਸੀਂ ਇਹ ਜਬਰੀ ਨਹੀਂ ਹੋਣ ਦੇਵਾਂਗੇ, ਹਰ ਇੱਕ ਦਾ ਅਧਿਕਾਰ ਹੈ। ਸੋ ਐਂ ਸਮਝ ਲਓ ਵੀ ਉਹਨਾਂ ਨੇ ਆਪਣੇ ਮਨੁੱਖੀ ਜਿਹੜੇ ਹਰ ਇੱਕ ਦੇ ਅਧਿਕਾਰ ਹੈ ਮਨੁੱਖਾਂ ਦੇ, ਹਰ ਇੱਕ ਦੀ ਜਮਹੂਰੀ ਆਜ਼ਾਦੀ ਹੈ, ਇਸ ਦੀ ਖਾਤਰ ਉਹਨਾਂ ਨੇ ਕੁਰਬਾਨੀ ਕੀਤੀ। ਪਰ ਅੱਜ ਉਹ ਜਿਹੜੇ ਗੁਰੂ ਦਾ ਸਾਢੇ ਤਿੰਨ ਸੌ ਸਾਲਾ ਹੈਗਾ, ਜਿਨ੍ਹਾਂ ਨੇ ਜਿਹਨੂੰ ਹਿੰਦ ਦੀ ਚਾਦਰ ਜਾਂ ਦੁਨੀਆ ਦੀ ਚਾਦਰ ਕਹਿ ਦਿੰਦੇ ਆ, ਸੰਸਾਰ ਦੀ ਚਾਦਰ ਦਾ ਮਤਲਬ ਹੈ ਵੀ ਉਹਨੇ ਜ਼ੁਲਮ ਤੋਂ ਰੱਖਿਆ ਕੀਤੀ, ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਦਵਾਈ। ਪਰ ਜਿਨ੍ਹਾਂ ਨੇ ਦਵਾਈ ਹੈ, ਜਿਨ੍ਹਾਂ ਦਾ ਅੱਜ ਸਮਾਗਮ ਹੈ, ਉਹ ਉਹੀ ਅੱਜ ਜਿਹੜਾ ਹੈਗਾ, ਅੱਜ ਜਿਹੜੇ ਇਹ ਐ ਸਮਝਾਂਗੇ ਮੈਂ ਮੋਦੀ ਹੈ, ਭਾਵੇਂ ਆਪਣੇ ਆਪ ਨੂੰ ਵੱਡਾ ਹਿੰਦੂ ਕਹਾਉਂਦਾ, ਪਰ ਅੱਜ ਉਹੀ ਔਰੰਗਜ਼ੇਬ ਬਣਿਆ ਹੋਇਆ। ਅੱਜ ਉਹ ਜਿਨ੍ਹਾਂ ਦੇ ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਦੀ ਖਾਤਰ ਕੁਰਬਾਨੀ ਕੀਤੀ ਸੀ, ਉਹਨਾਂ ਦੇ ਉੱਥੇ ਇਕੱਠੇ ਵੀ ਨਹੀਂ ਹੋਣ ਦੇ ਰਹੇ।
ਪ੍ਰਧਾਨ ਸਾਹਿਬ, ਕੀ ਲੱਗ ਰਿਹਾ ਵੀ ਅੱਜ ਜਿਵੇਂ ਅੱਠ ਮਹੀਨੇ ਪਹਿਲਾਂ ਸ਼ੰਭੂ ਬਾਰਡਰ ਤੇ ਦੇਖਣ ਨੂੰ ਮਿਲਦਾ ਸੀ ਦ੍ਰਿਸ਼, ਅੱਜ ਫੇਰ ਉਹੀ ਚੀਜ਼ ਨਹੀਂ ਬਣ ਗਈ?
ਜੀ ਬਿਲਕੁਲ ਜੀ, ਉਹੀ ਥਾਂ, ਉਹੀ ਦਰਖਤ ਹੈ, ਉਹੀ ਨਿਸ਼ਾਨੀਆਂ ਨੇ ਸਾਰੀਆਂ। ਸਾਨੂੰ ਤਾਂ ਸਾਰਾ ਅਸੀਂ ਤਾਂ ਸਾਡੀ ਤਾਂ ਭਾਵਨਾ ਸਾਰੇ ਬੰਦੇ ਦੀ ਜੁੜੀ ਹੋਈ ਸੀ ਵੀ ਧੰਨ ਹੈ ਅਸੀਂ ਉਹ ਥਾਂ ਨੂੰ ਜਿੱਥੇ ਅਸੀਂ ਸਾਲ ਤੋਂ ਵੱਧ ਸਮਾਂ ਆਪਦਾ ਇੱਥੇ ਸੰਘਰਸ਼ ਦੇ ਵਿੱਚ ਗੁਜ਼ਾਰਿਆ, ਸਪੈਂਡ ਕੀਤਾ, ਵੀ ਉੱਥੇ ਅਸੀਂ ਦੁਬਾਰੇ ਸਾਨੂੰ ਜਾਣ ਦਾ ਮੌਕਾ ਮਿਲੂਗਾ। ਉਹੀ ਬਿਲਕੁਲ ਦ੍ਰਿਸ਼ ਬਣ ਬਣ ਰਿਹਾ, ਉਹੀ ਮੂਹਰੇ ਜਿਹੜੀਆਂ ਉੱਥੇ ਜਿੱਥੇ ਪਹਿਲਾਂ ਕੰਧਾਂ ਕੱਢੀਆਂ ਸੀਗੀਆਂ ਹੱਦ ਤੇ, ਉਹੀ ਸਾਨੂੰ ਕੰਧਾਂ ਦਿਸ ਰਹੀਆਂ ਨੇ, ਉਹ ਰੋਕਾਂ ਦਿਸ ਰਹੀਆਂ ਨੇ। ਸੋ ਇਹ ਵੀ ਇੱਕ ਤਰ੍ਹਾਂ ਸਮਝ ਲਓ ਵੀ ਇੱਥੇ ਤਾਂ ਅਸੀਂ ਐਂ ਲੱਗਣ ਲੱਗ ਜਾਂਦਾ ਵੀ ਜਿਵੇਂ ਕੋਈ ਪੰਜਾਬ ਵਾਲੇ ਜਿਹੜੇ ਪੰਜਾਬ ਦੇ ਲੋਕ ਐ, ਐ ਨਹੀਂ ਵੀ ਇਕੱਲੇ ਕੋਈ ਇੱਕ ਵਰਗ ਜਾਂ ਇਕੱਲੇ ਸਿੱਖ, ਸਾਰੇ ਜਿਹੜੇ ਪੰਜਾਬੀ ਐ, ਜਿਹੜੇ ਪੰਜਾਬ ਦੇ ਵਿੱਚ ਸਦੀਆਂ ਤੋਂ ਰਹਿ ਰਹੇ ਐ, ਪੰਜਾਬ ਦੀ ਅੰਨ ਪਾਣੀ ਖਾ ਕੇ ਜਿਉ ਰਹੇ ਐ, ਜਿਨ੍ਹਾਂ ਦੇ ਵੱਡ ਵਡੇਰੇ ਪੀੜ੍ਹੀਆਂ ਤੋਂ ਪੰਜਾਬ 'ਚ ਰਹਿੰਦੇ ਰਹੇ ਐ, ਪੰਜਾਬੀ ਬੋਲਦੇ ਐ, ਉਹ ਪੰਜਾਬ ਨੂੰ ਹੀ ਇੱਕ ਹਿਸਾਬ ਨਾਲ ਇਹਨਾਂ ਨੇ ਆਹ ਜਿਹੜੀ ਉਹ ਪਾਕਿਸਤਾਨ ਵਾਲੀ ਸਰਹੱਦ ਹੈ, ਇਹਨਾਂ ਨੇ ਸ਼ੰਭੂ ਬਾਰਡਰ ਤੇ ਲੈ ਜਾਂਦੇ।
ਜਿਵੇਂ ਤੁਹਾਨੂੰ ਅੱਜ ਸੱਤ ਵਜੇ ਤੋਂ ਸਵੇਰ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈਗਾ, ਲੇਕਿਨ ਤੁਹਾਨੂੰ ਫਿਰ ਵੀ ਜਾਣ ਨਾ ਦਿੱਤਾ ਗਿਆ, ਤਾਂ ਫਿਰ ਤੁਸੀਂ ਤੁਹਾਡਾ ਅਗਲੀ ਰਣਨੀਤੀ ਕੀ ਹੋਊਗੀ?
ਵੇਖੋ ਜੀ, ਇੱਕ ਵਾਰੀ ਤਾਂ ਅਸੀਂ ਸਾਰੀਆਂ ਆਪਣੀਆਂ ਸਾਡੇ ਜਿਹੜੀਆਂ ਸਾਰੇ ਜ਼ਿਲ੍ਹਿਆਂ ਚੋਂ ਵਹੀਕਲ ਆ ਰਹੇ ਹੈ, ਜਨਤਾ ਆ ਰਹੀ ਹੈ ਜਥਿਆਂ ਦੇ ਰੂਪ ਦੇ ਵਿੱਚ, ਬੱਸਾਂ ਤੇ ਆ ਰਹੀ, ਆਪਦੇ ਵਹੀਕਲਾਂ ਤੇ ਆ ਰਹੀ ਹੈ। ਇੱਕ ਵਾਰੀ ਤਾਂ ਅਸੀਂ ਆਪਦੀ ਸਾਰੀ ਫੋਰਸ ਨੂੰ ਇੱਥੇ ਇਕੱਠੀ ਕਰਾਂਗੇ। ਸਾਨੂੰ ਵੀ ਐ ਹੈਗਾ ਵੀ ਜੇ ਪਾਟਵੇਂ ਜਾਵਾਂਗੇ, ਭਾਵੇਂ ਸਾਨੂੰ ਵੇਖੋ ਅਸੀਂ ਬਠਿੰਡੇ ਤੋਂ ਆਏ ਚੱਲੇ ਆ, ਸਾਨੂੰ ਉਧਰ ਸੰਗਰੂਰ ਵਿੱਚ ਦੀ, ਜੀਂਦ ਵਿੱਚ ਦੀ ਸਿੱਧਾ ਪੈਂਦਾ ਸੀਗਾ, ਪਰ ਅਸੀਂ ਫੈਸਲਾ ਕਰਕੇ ਇੱਥੋਂ ਦੀ ਸਾਰਿਆਂ ਨੂੰ ਕੱਢਿਆ ਵੀ ਤਾਂ ਕਿ ਸਾਰੀ ਫੋਰਸ ਆਪਣੀ ਇਕੱਠੀ ਹੋ ਜੇ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਅਪੀਲ ਕਰਾਂਗੇ ਇੱਕ ਵਾਰੀ ਵੀ ਭਾਈ ਅਸੀਂ ਸ਼ਾਂਤਮਈ ਜਾਣਾ, ਅਸੀਂ ਕੋਈ ਐ ਵੀ ਨਹੀਂ ਵੀ ਉੱਥੇ ਪੱਕਾ ਮੋਰਚਾ ਲਾਉਣਾ, ਕੋਈ ਐ ਡਰ ਹੋਵੇ ਵੀ ਭਾਈ ਪਹਿਲਾਂ ਵਾਂਗੂ ਜਿਵੇਂ ਦਿੱਲੀ ਮੋਰਚੇ ਵੇਲੇ ਪੱਕੇ ਤੌਰ ਤੇ ਵੀ ਸਾਡਾ ਇੱਕ ਦਿਨ ਦਾ ਹੈ ਵੀ ਸਾਨੂੰ ਇਹ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਦਾ ਨੂੰ ਸਮਰਪਿਤ ਹੈ। ਜਿਹੜੇ ਬੰਦੀ ਐ ਵੀ ਹੈ ਜਿਹੜਾ ਪਹਿਲਾਂ ਨਾ ਸਾਨੂੰ ਸਵਾਲ ਉਠਾਇਆ ਸੀ ਵੀ ਇਕੱਲੇ ਤੁਸੀਂ ਜਿਹੜੇ ਬੰਦੀ ਸਿੰਘ ਆ ਸਿੱਖਾਂ ਦੀ ਬੰਦੀ ਸਿੰਘਾਂ ਦੀ ਕਰਦੇ ਆ, ਜਿਹੜੇ ਦੂਜੇ ਸੂਬਿਆਂ ਦੇ ਵਿੱਚ ਜੇਲ੍ਹਾਂ 'ਚ ਬੰਦ ਨੇ, ਵਿਦਿਆਰਥੀ ਆਗੂ ਬੰਦ ਹੈ ਕਿੰਨੇ, ਉਮਰ ਖਾਲਦ ਪੰਜਾਬ ਯੂਨੀਵ ਆਪਣਾ ਦਿੱਲੀ ਵਾਲੀ ਯੂਨੀਵਰਸਿਟੀ ਦਾ, ਨਹਿਰੂ ਯੂਨੀਵਰਸਿਟੀ ਦਾ ਚੋਟੀ ਦਾ ਵਿਦਿਆਰਥੀ ਆਗੂ ਹੈ, ਉਹ ਬੰਦ ਹੈ, ਵੀ ਤੁਸੀਂ ਉਹਨਾਂ ਦੀ ਖਾਤਰ ਕਿਉਂ ਨਹੀਂ ਕਹਿੰਦੇ? ਇਸ ਕਰਕੇ ਸਾਡੀ ਜਿਹੜੀ ਮੰਗ ਪੱਤਰ ਦੇਣਾ ਸੀ ਉਹ ਦੇਸ਼ ਦੀਆਂ ਸਾਰੀਆਂ ਜੇਲ੍ਹਾਂ 'ਚ ਜਿਹੜੇ ਰਾਜਨੀਤਿਕ ਕੈਦੀ ਹੈ, ਪੰਜਾਬ ਦੇ ਬੰਦੀ ਸਿੰਘਾਂ ਸਮੇਤ ਸਾਰੀਆਂ ਜਿਹੜੇ ਰਾਜਨੀਤਿਕ ਕੈਦੀ ਹੈ, ਭਾਵੇਂ ਉਹ ਉਮਰ ਖਾਲਦ ਹੋ ਰਹੀ ਹੈ ਆਪਣੇ ਵਿਦਿਆਰਥੀ ਆਗੂ ਹੈ, ਭਾਵੇਂ ਭੀਮਾ ਕੋਰੇਗਾਂਵ ਇੱਕ ਮਹਾਰਾਸ਼ਟਰ ਦੇ ਵਿੱਚ ਇਹਨਾਂ ਨੇ ਉਹਦੇ ਵਿੱਚ ਬਹੁਤ ਬੁੱਧੀਜੀਵੀ ਵਸਾਏ ਹੈ ਚੋਟੀ ਦੇ, ਜਿਹੜੇ ਸਾਰੇ ਜਿਹੜੇ ਜੇਲ੍ਹਾਂ 'ਚ ਬੰਦ ਨੇ, ਸਾਰਿਆਂ ਦੀ ਸਾਡੀ ਰਿਹਾਈ ਦੀ ਮੰਗ ਅਸੀਂ ਉੱਥੇ ਕਰਨ ਜਾਣਾ।
ਕਿੰਨੀ ਕੁ ਜਥੇਬੰਦੀਆਂ ਅੱਜ ਸ਼ਾਮਲ ਹੋਣਗੀਆਂ ਜੀ?
ਦੇਖੋ ਜੀ, ਇਹਦੇ ਵਿੱਚ ਜਥੇਬੰਦੀਆਂ ਦੀ ਜੇ ਆਪਾਂ ਐ ਗਿਣਤੀ ਕਰਨੀ ਹੋਵੇ ਇੱਕ ਦੋ ਤਿੰਨ ਤਾਂ ਹੋਣੀ ਨਹੀਂ। ਮੈਂ ਜਿੱਥੋਂ ਤੱਕ ਹੈਗਾ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਆਪਣਾ ਸਾਡੇ ਵਾਲਾ ਜੋ ਮੋਰਚਾ ਹੈਗਾ ਕਿਸਾਨ ਮਜ਼ਦੂਰ ਮੋਰਚਾ, ਜਾਂ ਦੂਜਾ ਐਸ ਕੇ ਐਮ ਐਸ ਸੰਯੁਕਤ ਕਿਸਾਨ ਮੋਰਚਾ, ਜਾਂ ਤੀਜਾ ਮੋਰਚਾ ਹੈ।
ਕੌਮੀ ਇਨਸਾਫ ਮੋਰਚੇ ਤੋਂ ਵੱਲੋਂ ਜਿਹੜਾ ਦੋ ਸਾਲ ਦਸ ਮਹੀਨੇ ਤੋਂ ਕੌਮੀ ਮੁੱਦਿਆਂ ਨੂੰ ਲੈ ਕੇ ਮੋਰਚਾ ਲੱਗਿਆ ਵਾ, ਉਸ ਮੋ ਕੌਮੀ ਇਨਸਾਫ ਮੋਰਚੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਸੀ ਕਿ ਚੌਦਾਂ ਨਵੰਬਰ ਨੂੰ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਾਰਚ ਲੈ ਕੇ ਜਾਣਾ ਸੀ, ਕਿਉਂਕਿ ਸਰਕਾਰਾਂ ਜਿਸ ਮੁੱਦਿਆਂ ਨੂੰ ਲੈ ਕੇ ਮੋਰਚਾ ਲੱਗਿਆ ਇਨਸਾਫ ਦੇਣ ਨੂੰ ਤਿਆਰ ਨਹੀਂ, ਭਾਵੇਂ ਸੈਂਟਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ। ਅੱਜ ਕੋਈ ਜੁਆਇੰਟ ਡਾਇਰੈਕਟਰ ਲੈਵਲ ਦੇ ਕੋਈ ਆਏ ਆ ਅਧਿਕਾਰੀ ਦਿੱਲੀ ਤੋਂ ਸਾਡਾ ਮੈਮੋਰੈਂਡਮ ਲੈਣ। ਪਹਿਲਾਂ ਤਾਂ ਅਸੀਂ ਕਹਿੰਦੇ ਹਾਂ ਵੀ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਇੱਕ ਬੇਗਾਨਗੀ ਦਾ ਅਹਿਸਾਸ ਕਰਾਇਆ ਉਹਨਾਂ ਨੇ ਲਿਆ, ਵਾਅਦਾ ਵੀ ਕਰਿਆ ਉਹਨਾਂ ਨੇ ਵੀ ਜਿਸ ਡਿਮਾਂਡ ਹੈ ਤੁਹਾਡੀਆਂ ਉਹ ਅਸੀਂ ਲਿਖਤੀ ਰੂਪ 'ਚ ਉਹਨਾਂ ਨੂੰ ਦਈਆਂ ਵੀ ਕਿੰਨੇ ਦਿਨਾਂ 'ਚ ਇਸ 'ਤੇ ਅਮਲ ਹੁੰਦਾ, ਕਿਉਂਕਿ ਦੋ ਹਜ਼ਾਰ ਉੱਨੀ 'ਚ ਵੀ ਦੇਸ਼ ਦਾ ਪ੍ਰਧਾਨ ਮੰਤਰੀ ਉਹਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਐਲਾਨ ਕਰਿਆ ਸੀ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਕਰਾਂਗਾ, ਪਰੰਤੂ ਇੰਨੇ ਛੇ ਸਾਲ ਬੀਤ ਚੁੱਕੇ, ਉਹਨਾਂ ਨੇ ਨਹੀਂ ਕਰੀ। ਸੋ ਅੱਜ ਉਹ ਆਏ, ਅਸੀਂ ਆਪਣਾ ਉਹਨਾਂ ਨੂੰ ਮੈਮੋਰੈਂਡਮ ਦਿੱਤਾ।
ਕਿਸ ਤਰ੍ਹਾਂ ਦਾ ਆਸ਼ਵਾਸਨ ਕਿਸ ਤਰ੍ਹਾਂ ਦਾ ਦਿੱਤਾ ਉਹਨਾਂ ਵੱਲੋਂ, ਕਿਸ ਤਰ੍ਹਾਂ ਦੀ ਗੱਲ ਕੀਤੀ?
ਆਸ਼ਵਾਸਨ ਤਾਂ ਪੂਰਾ ਦਿਆ ਵੀ ਮੈਂ ਜਾ ਕੇ ਪਹਿਲ ਦੇ ਆਧਾਰ ਤੇ ਤੁਹਾਡਾ ਉੱਥੇ ਇਸ ਮਸਲੇ ਆ ਜਿਹੜੇ ਹੱਲ ਕਰਾਵਾਂਗਾ। ਵਾਅਦਾ ਉਹਨਾਂ ਨੇ ਕਰਿਆ ਪੂਰਾ, ਦੇਖੋ ਹੁਣ ਉਸ ਵਾਅਦੇ ਤੇ ਅਮਲ ਹੁੰਦਾ ਕਿ ਨਹੀਂ ਹੁੰਦਾ।
तो आप सर वापस जाएंगे क्या? आप वापस जाएंगे यहीं से?
ਅੱਜ ਦਾ ਪ੍ਰੋਗਰਾਮ ਸਾਡਾ ਇਹੀ ਸੀ ਦਿੱਲੀ ਜਾਣ ਦਾ, ਇਹਨਾਂ ਨੇ ਇੱਥੇ ਰੋਕ ਲਿਆ, ਪਰ ਹੁਣ ਅਸੀਂ ਇਹਦੀ ਸਮਾਪਤੀ ਕਰਨੀ ਹੈ, ਕਿਉਂਕਿ ਜਿੰਨੀ ਜੀ ਵੀ ਜਥੇਬੰਦੀਆਂ ਨੇ ਸਹਿਯੋਗ ਦਿੱਤਾ, ਖਾਸ ਕਰਕੇ ਕਿਸਾਨ ਜਥੇਬੰਦੀਆਂ, ਹੋਰ ਵੀ ਜਿੰਨੀ ਜਥੇਬੰਦੀਆਂ ਜਿਹੜੀ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦੀਆਂ, ਅੱਜ ਸਾਰੀਆਂ ਆਈਆਂ, ਕਿਉਂਕਿ ਸਾਰਿਆਂ ਦੀ ਸਲਾਹ ਨਾਲ ਅਸੀਂ ਪ੍ਰੋਗਰਾਮ ਲਿਖਿਆ ਸੀ। ਇਹ ਜਿਹੜਾ ਵਾਪਸੀ ਦਾ ਵੀ ਉਹਨਾਂ ਦੀ ਸਲਾਹ ਨਾਲੇ ਹੁਣ ਅਸੀਂ ਵਾਪਸੀ ਕਰਨੀ।
ਕਿੰਨੇ ਵਜੇ ਤੱਕ
ਅਲਟੀਮੇਟਮ ਕਿੰਨੇ ਸਮੇਂ ਦਾ ਜੀ? ਕੀ ਤੁਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ, ਉਹਨਾਂ ਨੇ ਕੋਈ ਅਲਟੀਮੇਟਮ ਦਿੱਤਾ ਕਿ ਇੰਨੇ ਦਿਨਾਂ?
ਉਹ ਪੁੱਛਿਆ ਸੀ ਵੀ ਅਸੀਂ ਕਿਹਦੇ ਨਾਲ ਸੰਪਰਕ ਕਰੀਏ, ਸਾਨੂੰ ਇਹਦੀ ਪ੍ਰੋਗਰੈਸ ਬਾਰੇ ਕੀ ਪ੍ਰੋਸੈਸ ਚੱਲ ਰਿਹਾ ਕੌਣ ਦੱਸੇਗਾ। ਅਫਸਰਾਂ ਨੇ ਜ਼ਿੰਮੇਵਾਰੀ ਲਈ ਹੈ ਬਈ ਅਸੀਂ ਤੁਹਾਡੇ ਨਾਲ ਸੰਪਰਕ ਕਰਕੇ ਵੀ ਸਰਕਾਰ ਕੀ ਕਰ ਰਹੀ ਹੈ ਕੀ ਨਹੀਂ, ਆਉਣ ਵਾਲੇ ਦਿਨਾਂ ਜਲਦੀ ਦੱਸ।
ਕਿੰਨੇ ਵਜੇ ਸਮਾਪਤ ਕਰ ਦੋਗੇ ਜੀ?
ਬਸ ਹੁਣ ਘੰਟੇ ਦੋ ਘੰਟੇ 'ਚ ਅਸੀਂ ਘੰਟੇ 'ਚ ਸਮਾਪਤੀ ਕਰਾਂਗੇ।
ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਮੀਟਿੰਗ ਹੋਈ ਹੈ? ਸਰਦਾਰ ਜੀ ਇੱਕ ਮਿੰਟ, ਸਰਦਾਰ ਜੀ ਸਾਨੂੰ ਕਰ ਲੈਣ ਦਿਓ ਗੱਲ, ਸਰਦਾਰ ਸਾਨੂੰ ਕਰ ਲੈਣ ਦਿਓ ਗੱਲ। ਵਾਹਿਗੁਰੂ ਜੀ।
ਹੁਣ ਲੈ ਜਾਓ ਵੀਰੇ।
ਸਰਦਾਰ ਸਾਹਿਬ ਹੁਣ ਕਰ ਲੈਣ ਦਿਓ ਗੱਲ ਸਾਨੂੰ, ਇੱਕ ਇੱਕ ਮਿੰਟ ਦੇ ਦਿਓ ਸਾਨੂੰ ਦੋ ਮਿੰਟ, ਉਸ ਤੋਂ ਬਾਅਦ ਤੁਹਾਡੇ ਤੁਹਾਡੇ ਵਿੱਚ ਗੱਲ ਸੁਣਦੇ ਹਾਂ। ਉੱਪਰ ਚੱਕ ਲਓ ਬਾਈ।
ਦੇਖਿਓ ਉਹ ਨਾ ਬਾਬਾ ਜੀ ਦੋ ਮਿੰਟ ਦੇ ਦਿਓ ਜੀ।
ਆਓ ਨੇ
ਹਾਂਜੀ, ਤੁਸੀਂ ਵੀ ਲਾ ਲਓ ਨਾਲੇ ਵੀਰੇ ਮਾਈਕ। ਲਾ ਲਓ ਮਾਈਕ ਲਾਣਾ ਵੀਰੇ, ਲਾ ਲਾ ਲਓ ਇੱਕ ਮਿੰਟ। ਹਾਂਜੀ, ਰੋਲ ਹੈ ਜੀ।
ਹਾਂ, ਰੋਲ ਹੈ।
ਅ, ਬਾਬਾ ਜੀ, ਜਿਸ ਤਰ੍ਹਾਂ ਜਿਹੜਾ ਹੈਗਾ ਮੋਰਚੇ ਦੇ ਵੱਲੋਂ ਕਾਲ ਦਿੱਤੀ ਗਈ ਹੈ ਦਿ- ਅ, ਜਿਹੜਾ ਹੈਗਾ ਇੱਥੇ ਮਾਰਚ ਕਰਨ ਦੀ, ਤੇ ਪੁਲਿਸ ਦੇ ਵੱਲੋਂ ਬੈਰੀਕੇਡ ਲਾਏ ਗਏ ਨੇ, ਕੀ ਕਹਿਣਾ ਚਾਹੋਗੇ ਤੁਸੀਂ? ਕਾਫੀ ਲੰਮੇ ਸਮੇਂ ਜਿਹੜਾ ਹੈਗਾ ਉੱਥੇ ਮੋਰਚੇ ਦੇ ਵਿੱਚ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕੌਮੀ ਇਨਸਾਫ ਮੋਰਚਾ ਸੱਤ ਜਨਵਰੀ ਦੋ ਹਜ਼ਾਰ ਤੀਹ ਤੋਂ ਲਗਾਤਾਰ ਜਾਰੀ ਆ। ਅਸੀਂ ਉੱਥੇ ਡਟੇ ਬੈਠੇ ਹਾਂ। ਇਹ ਅੱਜ ਦੀ ਕਾਲ ਸੀ ਮੋਰਚੇ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਵੀ ਅਸੀਂ ਦਿੱਲੀ ਜਾਣਾ, ਉੱਥੇ ਅਰਦਾਸ ਕਰਨੀ ਆ, ਪਰ ਇੱਥੇ ਸਾਨੂੰ ਰੋਕ ਲਿਆ ਗਿਆ। ਕਿੰਨਾ ਚਿਰ ਅਸੀਂ ਰੁਕੇ ਰਹਾਂਗੇ? ਜਾਂ ਤਾਂ ਉਹ ਜੇ ਕਾਲ ਦੇਣੀ ਆ, ਫਿਰ ਉਹ ਜਾਵੇ ਦਿੱਲੀ ਜਾਣਾ ਚਾਹੀਦਾ, ਬੈਰੀਕੇਡ ਪੱਟ ਦੇਣੇ ਚਾਹੀਦੇ ਨੇ। ਤੇ ਦਿੱਲੀ ਤੁਹਾਡੇ ਸਾਹਮਣੇ ਆ, ਦਸ ਤਰੀਕ ਨੂੰ ਜਿਹੜਾ ਚੰਡੀਗੜ੍ਹ ਦੇ ਵਿੱਚ ਕਾਲ ਦਿੱਤੀ ਸੀ ਵੀ ਯੂਨੀਵਰਸਿਟੀ 'ਚ ਪਹੁੰਚਣਾ, ਹਰ ਹਾਲਾਤ 'ਚ ਪਹੁੰਚਣਾ ਹੈ, ਤੇ ਲੋਕਾਂ ਨੇ ਫਿਰ ਕੀ ਕਰਿਆ? ਬੜੇ ਬੈਰੀਕੇਡ ਕੀਤੀ, ਬੈਰੀਕੇਡ ਪੱਟ ਪੱਟ ਕੇ ਪਰਾਂ ਸਿੱਟਤੇ,
ਸਾਹਮਣੇ ਬਾਬਾ ਜੀ।
ਬੈਰੀਕੇਡ ਪੱਟ ਪੱਟ ਕੇ ਸਾਰੇ ਸਿੱਟਤੇ ਤੇ ਸਾਰੇ ਲੋਕ ਯੂਨੀਵਰਸਿਟੀ 'ਚ ਗਏ, ਅਸੀਂ ਵੀ ਗਏ। ਬੈਰੀਕੇਡ ਰੋਕ ਨਹੀਂ ਸਕੀ ਲੋਕਾਂ ਨੂੰ। ਇੱਥੇ ਕਿਉਂ ਰੋਕ ਰਹੀ ਆ? ਅਸੀਂ ਜਾਣਾ ਨਹੀਂ ਚਾਹੁੰਦੇ ਉੱਥੇ। ਇੱਥੇ ਇੱਥੇ ਗੱਲਾਂ ਨਾਲ ਕੜਾ ਕੜਾ ਕਰਕੇ ਜਿਹੜੀ ਇੱਥੇ ਲੋਕਾਂ ਨੂੰ ਬਸ ਗੱਲਾਂ ਸੁਣਾ ਕੇ ਮੁੜ ਜਾਣਾ ਚਾਹੁੰਦਾ।
ਨਹੀਂ ਨਾ, ਸੰਸਥਾ ਵੱਲੋਂ ਜਾਂ ਹੋਰ ਕ- ਜਥੇਬੰਦੀਆਂ ਵੱਲੋਂ ਤਾਂ ਤੁਹਾਡਾ ਸਮਰਥਨ ਦਿੱਤਾ ਜਾ ਰਿਹਾ ਵੀ ਉਹ ਸਾਡੇ ਤੁਹਾਡੇ ਨਾਲ ਹੈ ਵੀ ਤੁਹਾਡਾ ਜਿਹੜਾ
ਅਸੀਂ ਕਹਿੰਦੇ ਵੀ ਸਮਰਥਨ ਸਾਡੇ ਨਾਲ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰ, ਜਿੰਨੇ ਵੀ ਇੱਥੇ ਆ ਸਭ ਦਾ ਧੰਨਵਾਦ ਆ, ਕੱਲੇ ਕੱਲੇ ਦਾ ਧੰਨਵਾਦ ਆ।
ਜਥੇਦਾਰ ਜੀ, ਕਿਉਂ ਤੁਹਾਡੇ ਸਿਰਫ ਇਹ ਮੋਰਚਾ ਤੁਸੀਂ ਕਹਿ ਰਹੇ ਹੋ, ਕਿਉਂ ਨਹੀਂ ਕਾਮਯਾਬ ਹੋ ਰਹੀ?
ਉਹ ਆਉਂਦੇ ਨੇ।
ਕੀ ਇਹਦੇ ਵਿੱਚ ਕੀ ਕਾਰਨ ਹੋ ਸਕਦੇ ਆ?
ਤਿੰਨ ਸਾਲ ਹੋ ਚੁੱਕੇ ਨੇ।
ਤੇ ਤੇ ਹੁਣ ਜਿਹੜੇ ਤਾਲਮੇਲ ਕਮੇਟੀ ਹੈ, ਇਹ ਤਾਂ ਉਹਨਾਂ ਨਾਲ ਗੱਲ ਕਰੋ ਨਾ। ਅਸੀਂ ਤਾਂ ਉੱਥੇ ਬੈਠੇ ਆ, ਤਾਲਮੇਲ ਕਮੇਟੀ ਨੂੰ ਇਹ ਪੁੱਛੋ ਵੀ ਤੁਹਾਡੀ ਹਾਜ਼ਰੀ ਕਿੰਨੀ ਕੁ ਆ ਉੱਥੇ।
ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲੱਗਿਆ ਹੋਇਆ ਤੁਹਾਡਾ ਮੋਰਚਾ, ਅੱਜ ਵੀ ਜਾਣਾ ਸੀਗਾ। ਜਿਵੇਂ ਅੱਜ ਤੁਹਾਨੂੰ ਨਹੀਂ ਜਾਣ ਦਿੱਤਾ ਜਾਵੇਗਾ, ਫਿਰ ਤੁਹਾਡੀ ਅਗਲੀ ਰਣਨੀਤੀ ਜਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਇਹ ਤਾਂ ਹੁਣ ਉਹੀ ਦੱਸਣਗੇ, ਉਹ ਦੱਸਣਗੇ ਜਿਹੜੇ ਲੈ ਕੇ ਆਏ ਨੇ ਉਰੇ। ਜੇ ਜਾਣਾ ਸੀ ਜਾਣਾ ਹੀ ਸੀ, ਫਿਰ ਕਿਉਂ ਨਹੀਂ ਪੱਟ ਸਕਦੇ ਸੀ ਗੇਟ? ਪੱਟ ਸਕਦੇ ਆ।
ਤੇ ਜ-
ਕੁਝ ਨਾਰਾਜ਼ਗੀਆਂ ਬਾਬਾ ਜੀ ਤੁਹਾਡੀ ਲੱਗਦੀਆਂ ਨੇ?
ਹੁੰਦੀਆਂ ਨਾਰਾਜ਼ਗੀ ਦੇ ਪਰਸੋਂ ਚੌਥੇ ਦਾ ਅਧਿਕਾਰੀ ਆਏ ਸੀਗੇ, ਉਹਨਾਂ ਨੇ ਇਹੀ ਕਿਹਾ ਵੀ ਤੁਸੀਂ ਮੁਲਤਵੀ ਕਰ ਦਿਓ। ਤੁਸੀਂ ਅਸੀਂ ਉਹਨਾਂ ਨੂੰ ਇਹ ਕਹਿੰਦੇ ਵੀ ਜਿੱਥੇ ਅਸੀਂ ਜਾਵਾਂ, ਜਿੱਥੇ ਤੁਸੀਂ ਰੋਕੋਗੇ ਰੁਕ ਜਾਂਗੇ। ਇਹਦਾ ਮਤਲਬ ਕੀ ਆ? ਉਹਨਾਂ ਨੇ ਤਾਂ ਰੋਕਤਾ, ਇੱਥੇ ਬੈਠੇ ਰਹਿਣ, ਗੱਲਾਂ ਕਰੀ ਜਾਣ, ਸੁਣਾਈ ਜਾਣ, ਜਿਹਨੂੰ ਲੋਕਾਂ ਨੂੰ ਸੁਣਾਉਣੀ ਗੱਲਾਂ।
ਜਿਵੇਂ ਇੱਕ ਸਾਲ ਪਹਿਲਾਂ ਕਿਸਾਨੀ ਅੰਦੋਲਨ ਵੀ ਇੱਥੇ ਹੀ ਸੀਗਾ, ਤੁਸੀਂ ਦੇਖਿਆ ਹੋਣਾ ਕਿ ਕਿਸ ਤਰ੍ਹਾਂ।
ਕਿਉਂ ਰੁਕੀ ਅਸੀਂ? ਜਦੋਂ ਜਾਣ ਦਿੱਤੀ ਜਾਂ ਫਿਰ ਜ- ਦਿਓ ਨਾ ਗੱਲ।
ਜੀ।
ਨਹੀਂ, ਇੱਕ ਗੱਲ ਪੋਜ਼ਿਟਿਵ ਨਹੀਂ ਹੈ ਕਿ ਪਹਿਲੀ ਵਾਰ ਕਿਸਾਨ ਧਿਰਾਂ, ਲੈਫਟ ਧਿਰਾਂ ਵੀ ਇਹਦੇ ਵਿੱਚ ਆਈਆਂ ਨੇ ਮੋਰਚੇ ਲਈ ਕੌਮੀ ਇਨਸਾਫ।
ਜਿਹੜੀਆਂ ਕਿਸਾਨ ਧਿਰਾਂ ਨੇ ਸਾਰੇ ਸਤਿਕਾਰਯੋਗ ਨੇ, ਉਹ ਸਾਰੀਆਂ ਪਹਿਲੇ ਦਿਨ ਤੋਂ ਹੀ ਖੜੀਆਂ ਨੇ ਮੋਰਚੇ ਨਾਲ।
ਇੱਕ ਪੰਜਾਬ 'ਚ ਵਰਤਾਂਤ ਬਣਾ ਸੀ ਕਾਮਰੇਡ ਵਰਸਸ ਸਿੱਖ ਦਾ, ਉਹ ਨਹੀਂ ਟੁੱਟ ਟੁੱਟ ਰਿਹਾ ਕਿਤੇ ਕਿਤੇ ਕਿਤੇ।
ਦੇਖੋ, ਉਹ ਤਾਂ ਪਹਿਲਾਂ ਟੁੱਟਿਆ ਹੋਇਆ। ਕੁਝ ਜਿਹੜੇ ਉਹ ਹੁੰਦੇ ਨੇ ਨਾ, ਉਹ ਕਰਦੇ ਨੇ ਇਹ। ਬਾਕੀ ਜਿਹੜੇ ਲੋਕ ਨੇ ਹੈ ਤਾਂ ਪੰਜਾਬ ਦੇ ਨੇ ਨਾ, ਕਿਸੇ ਵੀ ਪਾਰਟੀ ਹੋਣ, ਚਾਹੇ ਕਾਂਗਰਸ ਵਾਲੇ ਨੇ, ਚਾਹੇ ਉਹ ਅਕਾਲੀ ਨੇ, ਚਾਹੇ ਬਾਦਲ ਕੇ ਨੇ, ਹੈ ਤਾਂ ਸਿੱਖ ਨੇ ਨਾ, ਚਾਹੇ ਉਹ ਕਾਮਰੇਡ ਨੇ, ਹੈ ਤਾਂ ਸਿੱਖ ਨੇ ਨਾ, ਪੰਜਾਬ ਦੇ ਜੰਮੇ ਜਾਏ ਨੇ ਨਾ।
ਨਹੀਂ, ਉਹਨਾਂ ਨੇ ਪਹਿਲਾਂ ਇੱਕ ਉਹਨਾਂ ਨੇ ਪਹਿਲਾਂ ਇੱਕ ਲੜਾਈ ਲੜੀ ਹੈ ਕਿ ਇੱਕ ਤਜਰਬਾ ਹੈ ਲੜਾਈ ਦਾ, ਕੀ ਪੋਜ਼ਿਟਿਵ ਰਿਜ਼ਲਟ ਆ ਸਕਦਾ ਕਿ ਉਹ ਤਰ੍ਹਾਂ ਸਾਥ ਦੇ ਰਹੀਆਂ ਨੇ?
ਤੇ ਆ ਸਕਦਾ ਆ ਸਕਦਾ, ਸਾਰਾ ਕੁਝ ਹੋ ਸਕਦਾ ਜਦੋਂ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਲੜ ਪਈਏ, ਪਰ ਸਰਕਾਰਾਂ ਨਹੀਂ ਉਹਨਾਂ ਨੂੰ ਛੱਡਣਾ ਚਾਹੁੰਦੀਆਂ। ਕੋਈ ਸਾਡੇ ਬੰਦੇ ਨੇ ਆਪਦੇ ਜਿਹੜੇ ਨਹੀਂ ਛਡਾਉਣਾ ਚਾਹੁੰਦੇ, ਧਾਰਮਿਕ ਆਗੂ, ਰਾਜਨੀਤਿਕ ਆਗੂ, ਉਹ ਨਹੀਂ ਚਾਹੁੰਦੇ ਵੀ ਭਾਈ ਜਗਤਾਰ ਸਿੰਘ ਹੁਣ ਹਵਾਰਾ ਹੋਣੀ ਬਾਹਰ ਆਉਣ। ਜੇ ਭਾਈ ਜਗਤਾਰ ਸਿੰਘ ਹਵਾਰਾ ਅੱਜ ਬਾਹਰ ਆਉਂਦਾ ਤਾਂ ਇਹਨਾਂ ਲੋਕਾਂ ਦੀਆਂ ਸਿਆਸੀ ਜਿਹੜੀਆਂ ਕੁਰਸੀਆਂ ਨੇ ਉਹ ਹਿੱਲ ਜਾਂਦੀਆਂ ਨੇ, ਉਹ ਹਿੱਲਦੀਆਂ ਨੇ ਸਰਕਾਰੀ।
ਉਹਨਾਂ ਵੱਲੋਂ
ਉਹਨਾਂ ਨੂੰ ਪਤਾ ਵੀ ਸਾਨੂੰ ਕਿਸੇ ਨੇ ਆਉਣਾ ਆਉਣ ਨਹੀਂ, ਧਾਰਮਿਕ ਨੇ ਵੱਡੇ। ਹੁਣ ਭਾਈ ਜਗਤਾਰ ਸਿੰਘ ਹਵਾਰਾ ਸਰਬੱਤ ਖਾਲਸੇ ਨੇ ਉਹਨੂੰ ਜਥੇਦਾਰ ਥਾਪਿਆ ਤੇ ਜਿੱਦਣ ਉਹ ਬਾਹਰ ਆ ਗਿਆ ਫਿਰ ਉਹ ਤਖਤ ਤੇ ਬੈਠੂਗਾ। ਜਿਹੜੇ ਉੱਥੇ ਬੈਠੇ ਨੇ ਬਾਦਲ ਕੇ, ਉਹਨਾਂ ਦਾ ਕੀ ਹਾਲ ਹੋਊਗਾ? ਉਹ ਨਹੀਂ ਚਾਹੁੰਦੇ ਵੀ ਉਹ ਜਗਤਾਰ ਸਿੰਘ ਹਵਾਰਾ ਬਾਹਰ ਆਵੇ।
ਤੁਸੀਂ ਬਾਬਾ ਜੀ ਕੀ ਚਾਹੁੰਦੇ ਹੋ?
ਉਹਨਾਂ ਵੱਲੋਂ ਇਹ ਕਿਹਾ ਜਾਂਦਾ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਜਦੋਂ ਉਹ ਬਾਹਰ ਆ ਗਏ ਤਾਂ ਮਾਹੌਲ ਖਰਾਬ ਹੋ ਜਾਊਗਾ, ਵੀ ਬੜਾ ਕੁਛ ਨਾ ਕੁਛ ਗਲਤ।
ਮਾਹੌਲ ਕਿਵੇਂ ਖਰਾਬ ਹੋ ਜਾਊਗਾ? ਆਹੀ ਤਾਂ ਬਿਮਾਰੀ ਆ। ਕਿਸੇ ਦੇ ਆਉਣ ਨਾਲ ਮਾਹੌਲ ਕਿਵੇਂ? ਜਿਹੜੇ ਬੰਦੇ ਨੇ ਤੀਹ ਸਾਲ ਕਾਨੂੰਨ ਦੀ ਸਜ਼ਾ ਕੱਟ ਲਈ, ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਉਹਦਾ ਰਾਈਟ ਬਣਦਾ। ਜੇ ਉਹ ਕੋਈ ਗੜਬੜ ਕਰਦਾ ਕਿ ਕਾਨੂੰਨ ਫੇਰ ਫੜ ਲਏ ਉਹਨੂੰ, ਫੇਰ ਪੁਲਿਸ ਮਰ ਗਈ, ਉਹ ਕਾਨੂੰਨ ਖਤਮ ਹੋ ਗਿਆ ਇੱਥੇ ਹੁੰਦਾ। ਜੇ ਕੋਈ ਗੱਲ ਕਰਨਗੇ, ਅਪਰਾਧ ਕਰਨਗੇ, ਫਿਰ ਫੜ ਲੈਣ ਉਹ। ਜਦੋਂ ਉਹਨਾਂ ਦਾ ਰਾਈਟ ਬਣਦਾ, ਤੀਹ ਸਾਲ ਤੋਂ ਬੰਦ ਨੇ, ਬੱਤੀ ਸਾਲਾਂ ਤੋਂ ਬੰਦ ਨੇ, ਕਿਉਂ ਨਹੀਂ ਛੱਡੇ ਜਾ ਰਹੇ? ਸੰਵਿਧਾਨ ਕਹਿੰਦਾ, ਕਾਨੂੰਨ ਕਹਿੰਦਾ ਵੀ ਉਹ ਬਾਹਰ ਆਉਣੇ ਚਾਹੀਦੇ ਨੇ, ਪਰ ਨਹੀਂ ਇਹ ਲੋਕ ਆਉਣ ਦਿੰਦੇ, ਨਹੀਂ ਸਰਕਾਰਾਂ ਚਾਹੁੰਦੀਆਂ। ਜੇ ਲਿਖ ਕੇ ਦਿੱਤਾ ਜਾਵੇ, ਰਾਜੀਵ ਗਾਂਧੀ ਇੱਥੇ ਦਾ ਪ੍ਰਧਾਨ ਮੰਤਰੀ ਰਿਹਾ, ਉਹਨੂੰ ਮਾਰਨ ਵਾਲੇ ਲੋਕ ਉੱਥੇ ਤਾਮਲਾ ਨੇ ਛਡਾ ਲਏ ਮਤੇ ਪਾ ਕੇ ਵੀ ਸਾਡਾ ਕੋਈ ਇਹਨਾਂ ਦੇ ਅਸੀਂ ਖਤਰਾ ਨਹੀਂ ਹੈਗਾ। ਕੀ ਗੱਲ ਸਾਡੇ ਪੰਜਾਬ ਦੇ ਅਖੌਤੀ ਪੰਥਕ ਬਾਦਲ ਕਾ ਲਾਣਾ ਨੇ ਕਿਉਂ ਨਹੀਂ ਪਾਈ ਪੰਦਰਾਂ ਸਾਲ ਪਹਿਲਾਂ ਇਹਨਾਂ ਨੇ? ਇਹ ਜਿਹੜੇ ਹੁਣ ਵਾਲੇ ਨੇ, ਇਹਨਾਂ ਨੇ ਕਿਉਂ ਨਹੀਂ ਮਤਾ ਪਾਇਆ?
ਤਿੰਨ ਸਾਲਾਂ ਤੋਂ ਮੋਰਚਾ ਵੀ ਉੱਥੇ ਹੈਗਾ ਜੀ, ਫਿਰ ਮੋਰਚਾ ਕਿਉਂ ਨਹੀਂ ਅੱਜ ਤੱਕ ਕਿਸੇ ਉਸ ਨੂੰ ਮਿਲ ਸਕਿਆ ਜੀ?
ਇਹ ਤਾਂ ਮੋਰਚੇ ਦੇ ਆਗੂਆਂ ਨੂੰ ਪੁੱਛੋ ਜਾ ਕੇ। ਜਿਹੜੇ ਬੰਦੇ ਮੋਰਚੇ ਦੇ ਆਗੂ ਨੇ, ਉਹਦਾ ਪੰਜਾਬ ਦੇ ਸੀਐਮ ਨੂੰ ਤਾਂ ਮਿਲ ਨਹੀਂ ਸਕਦੇ, ਤਿੰਨ ਸਾਲਾਂ ਤੇ ਨਹੀਂ ਮਿਲ ਸਕੇ, ਉਸ ਤੱਕ ਪਹੁੰਚ ਹੀ ਨਹੀਂ ਹੋਈ, ਪ੍ਰਧਾਨ ਮੰਤਰੀ ਤੱਕ ਕਿੱਥੇ ਪਹੁੰਚ ਜਾਣਗੇ?
ਬਾਬਾ ਜੀ, ਤੁਸੀਂ ਹੁਣ ਕੀ ਚਾਹੁੰਦੇ ਹੋ ਵੀ ਉਹਨਾਂ ਦੇ ਜੇ ਪੈਰੋਲ ਹੋਵੇ ਕਿ ਉਹ ਇੱਥੇ ਸ਼ਿਫਟ ਹੋਣ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਅਸੀਂ ਕਹਿੰਦੇ ਪਰੋਲ ਹੋਵੇ, ਸਾਨੂੰ ਸ਼ਿਫਟਿੰਗ ਨਹੀਂ ਚਾਹੀਦੀ, ਅਸੀਂ ਪਰੋਲ ਮੰਗਦੇ ਹਾਂ ਉਹਦੀ, ਉਦੋਂ ਬਾਅਦ ਜ਼ਮਾਨਤ ਹੋ ਜੂਗੀ, ਛਡਾ ਲਾਂਗੇ।
ਅੱਛਾ ਜੀ, ਫਿਰ ਪੈਰੋਲ ਦੇ ਵਿੱਚ ਅੜਿੱਕਾ ਕੌਣ ਕੌਣ ਡਾ ਰਿਹਾ ਜੀ?
ਇਹ ਇਹੀ ਪਾਈ ਜਾਂਦੇ ਨੇ ਜਿਹੜੇ ਅੱਗੋਂ ਇੱਥੇ ਬੈਠੇ ਨੇ, ਉਹੀ ਕਹੀ ਜਾਂਦੇ ਨੇ ਪਹਿਲਾਂ ਉਹਦੀ ਸ਼ਿਫਟਿੰਗ ਕਰੋ, ਪਰੋਲ ਬਾਅਦ ਚ ਕਰਾ ਲਾਂਗੇ। ਇਹ ਇਹਨਾਂ ਨੇ ਆਪ ਕਿਹਾ ਵੀ ਪਰੋਲ ਕਰੋ, ਉਹਨਾਂ ਦੀ ਸ਼ਿਫਟ ਕਰ ਦਿਓ ਇੱਥੇ।
ਇਹ ਫਿਰ ਲੱਗਦਾ ਵੀ ਆਪਣਾ ਜਿਵੇਂ ਇਹ ਸਮਰਥਨ ਦੇ ਵਿੱਚ ਵੀ ਆਪਣਾ ਇਹ ਰਾਜਨੀਤਿਕ ਰੋਟੀਆਂ ਸੇਕਣ ਆਏ ਹੋਏ ਨੇ ਫਿਰ ਇਹ।
ਅਧਿ ਉੱਥੇ ਕੇਂਦਰ
ਇਹ ਤਾਂ ਹੁਣ ਇਹਨਾਂ ਨੂੰ ਪੁੱਛ ਲਓ। ਇਹ ਰਾਜਨੀਤੀ ਧੜੇ ਵੀ ਨਹੀਂ ਹੈਗੇ, ਤਾਂ ਸਾਰੇ ਦੂਜੇ ਹੀ ਨੇ। ਰਾਜਨੀਤੀ ਤਾਂ ਸਾਰੇ ਜਿਹੜੇ ਹੈਗੇ ਨੇ ਇਹਦੇ ਵਿੱਚ ਆਪਣੇ ਕਿਸਾਨ ਜਥੇਬੰਦੀਆਂ ਆਈਆਂ ਹੋਈਆਂ, ਸਮਾਜ ਸੇਵੀ ਜਥੇਬੰਦੀਆਂ। ਗੱਲ ਤਾਂ ਜਿਹੜੀ ਤਾਲਮੇਲ ਕਮੇਟੀ ਆ ਨਾ, ਉਹਨੇ ਕਰਨੀ ਹੁੰਦੀ ਆ, ਰਾਬਤਾ ਤਾਂ ਉਹਨਾਂ ਦੇ ਨਾਲ ਆ ਸਾਰਿਆਂ ਦਾ।
ਜਿਸ ਤਰ੍ਹਾਂ ਤੁਸੀਂ ਪੈਰੋਲ ਦੀ ਗੱਲ ਕਰ ਰਹੇ ਹੋ ਜੀ, ਕੀ ਜਿਹੜੇ ਹੈਗੇ ਕੇਂਦਰ ਸਰਕਾਰ ਉਹਦੇ ਲਈ ਐਗਰੀ ਸੀਗੀ ਜਿਸ ਤਰ੍ਹਾਂ ਇਹ ਕਹਿ ਰਹੇ ਜੀ?
ਬਿਲਕੁਲ ਐਗਰੀ ਸੀ, ਬਿਲਕੁਲ ਐਗਰੀ ਸੀ, ਬਿਲਕੁਲ ਇਹਨਾਂ ਨਾਲ ਹੋਈ ਆ, ਸਾਰੇ ਕੋਈ ਆ।
ਹੋਈ ਗੱਲਬਾਤ ਤੁਹਾਡੀ ਕਦੋਂ ਹੋਈ ਹੈ ਜੀ ਇਸ
ਇਹਨਾਂ ਨੇ ਕਿਉਂ ਕਹਿ ਕੇ ਭੇਜਿਆ ਵੀ ਸਾਨੂੰ ਉਹਦੀ ਸ਼ਿਫਟਿੰਗ ਚਾਹੀਦੀ ਆ, ਸਾਨੂੰ ਉਹਦੀ ਰਿਹਾਈ ਨਹੀਂ ਚਾਹੀਦੀ, ਬਾਅਦ ਚ ਕਰਾ ਲਾਂਗੇ। ਸਾਡੇ ਸਾਹਮਣੇ ਗੱਲਾਂ ਹੋਈਆਂ ਨੇ।
ਹੁਣ ਅੱਜ ਦਾ ਅਗਲਾ ਕਦਮ ਕੀ ਹੋਊਗਾ ਜੀ ਤੁਹਾਡਾ ਜੀ?
ਅੱਜ ਤਾਂ ਇੱਥੇ ਉਹਨਾਂ ਨੇ ਬਿਠਾ ਦੇ, ਪੰਜ ਵਜੇ ਤੱਕ ਜਿਹੜੇ ਲੋਕ ਆਗੂ ਆਏ ਨੇ ਉਹ ਆਪਦੇ ਬਲਬਲੇ ਕੱਢਣਗੇ।
ਮਤਲਬ ਫਿਰ ਆਪਣੇ ਫਿਰ ਵਾਪਸ ਚਲੇ ਜਾਓਗੇ ਜੀ ਫਿਰ?
ਵਾਪਸੀ ਜਾਣਾ, ਹੋਰ ਕੀ ਕਰਨਾ?
ਵੀ ਅੱਗੇ ਵਾਲਾ ਫਿਰ ਉਹ ਕੋਈ ਕੁਝ ਨਹੀਂ ਹੈ, ਦਿੱਲੀ ਜਾਣਾ ਜਾਂ ਆਪਾਂ ਅਰਦਾਸ ਕਰਨੀ ਹੈ, ਮੈਮੋਰੰਡਮ ਦੇਣਾ, ਖਤਮ।
ਸਾਡਾ ਤਾਂ ਮੋਰਚਾ, ਅਸੀਂ ਅਸੀਂ ਤਾਂ ਚੰਡੀਗੜ੍ਹ ਬੈਠੇ ਹਾਂ ਤਿੰਨ ਸਾਲਾਂ ਤੋਂ, ਅਸੀਂ ਤਾਂ ਉੱਥੇ ਬੈਠੇ ਹਾਂ। ਇਹਨਾਂ ਨੂੰ ਪੁੱਛ ਲਓ ਜੇ ਜਾਣਗੇ, ਜੇ ਅੰਬਾਲਾ ਵੀ ਚਲੇ ਜਾਣ ਤਾਂ ਕਹਿ ਦਿਓ।
ਜੇ ਇਹ ਜਾਂਦੇ ਬਾਬੇ ਵੀ ਤੁਸੀਂ ਫਿਰ ਨਾਲ ਜਾਓਗੇ ਇਹਨਾਂ ਦੇ ਜੀ?
ਨਹੀਂ, ਅਸੀਂ ਤਾਂ ਸਾਡੇ ਤਾਂ ਮੋਰਚੇ ਤੇ ਆ, ਅਸੀਂ ਤਾਂ ਮੋਰਚੇ ਤੇ ਬੈਠੇ ਹਾਂ, ਅਸੀਂ ਜਾਣਾ ਨਹੀਂ ਹੈਗਾ, ਇਹ ਜਾਣ।
ਮਤਲਬ ਤੁਸੀਂ ਆਪਣੀ ਮਰਜ਼ੀ ਨਾਲ ਅਗਲਾ ਕਦਮ ਆਪਣੀ ਮਰਜ਼ੀ ਨਾਲ ਚੁੱਕੋਗੇ
ਅਸੀਂ ਤਾਂ ਹੁਣ ਮੋਰਚੇ ਤੇ ਬੈਠੇ ਹਾਂ, ਸਾਡਾ ਮੋਰਚਾ ਲੱਗਿਆ ਹੋਇਆ।
ਵੀ ਤੁਸੀਂ ਲੱਗਦਾ ਤੁਹਾਨੂੰ ਵੀ ਆਪਾਂ ਮੋਰਚਾ ਕਰਕੇ ਆਪਾਂ ਫਤਿਹ ਕਰ ਲਾਂਗੇ ਕੰਮ ਸਾਰਾ?
ਇਹਨਾਂ ਨੇ ਬਿਲਕੁਲ, ਕੱਲ੍ਹ ਨੂੰ ਅਸੀਂ ਸਾਰੇ ਇਕੱਠੇ ਹੋ ਕੇ ਦਿੱਲੀ ਵਗ ਜਾਈਏ, ਮਗਰੋਂ ਸਾਡਾ ਮੋਰਚਾ ਚੁੱਕਾ ਤਾਂ ਫੇਰ ਅਸੀਂ ਮੋਰਚਾ ਦਾ ਵੀ ਦੇਖਣਾਗਾ।
ਜਿਵੇਂ ਜਿਵੇਂ ਆਪਾਂ ਮੋਹਾਲੀ ਤੋਂ ਆਏ ਆ ਜਾਂ ਮੋਹਾਲੀ ਤੋਂ ਹੋਰ ਰਸਤਾ ਵੀ ਸੀਗਾ ਵੀ ਦਿੱਲੀ ਜਾਣ ਦਾ, ਤੁਸੀਂ ਉਸ ਰਸਤੇ ਨੂੰ ਜਾਏ, ਕਿਉਂ ਨਹੀਂ ਉਸ ਰਸਤੇ ਨੂੰ ਗਏ?
ਪਹਿਲਾਂ ਹੀ ਚੁਣਿਆ ਗਿਆ, ਪਹਿਲਾਂ ਹੀ ਚੁਣਿਆ ਗਿਆ।
ਵੀ ਇਸੇ ਰਸਤੇ ਨੂੰ ਜਾਣਾ।
ਠੀਕ ਹੈ।
ਧੰਨਵਾਦ।
ਇੱਕ ਹੋਰ ਲਾਸਟ ਸਵਾਲ, ਅੱਜ ਦੇ ਇਲੈਕਸ਼ਨ ਦੇ ਰਿਜ਼ਲਟ ਨੂੰ ਕਿਵੇਂ ਦੇਖਦੇ ਹੋ? ਤਰਨਤਾਰਨ ਸੀਟ ਦਾ ਰਿਜ਼ਲਟ ਆਇਆ।
ਇਹਦਾ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ, ਹੁਣ ਸਾਰਾ ਸਾਲ ਰਹਿ ਗਿਆ, ਲੋਕਾਂ ਨੇ ਕੰਮ ਕਰਾਉਣੇ ਹੁੰਦੇ ਤੇ ਵੋਟ ਪਾ ਕੇ ਉਹਨਾਂ ਨੂੰ ਜਿਤਾਤਾ, ਕੋਈ ਵੱਡੀ ਗੱਲ ਨਹੀਂ। ਇਹ ਸਤਾਈ ਦੇ ਪਤਾ ਲੱਗੂ ਵੀ ਕਿਵੇਂ ਗੱਲ ਬਣਦੀ ਹੈ, ਸਤਾਈ ਦੇ ਲੋਕ ਦੱਸਣਗੇ।